ਸਤਿ ਸ਼੍ਰੀ ਅਕਾਲ ਦੋਸਤੋ, 72 ਕਿਚਨ ਟਿਪਸ ਜੋ ਹਰ ਇੱਕ ਔਰਤ ਨੂੰ ਘਰ ਦੇ ਵਿੱਚ ਆਉਣੇ ਚਾਹੀਦੇ ਹਨ, ਸੰਜੀਵ ਪੁਕਾਰ ਸਟਾਈਲ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ 72 ਕਿਚਨ ਟਿਪਸ ਜੋ ਹਰ ਇੱਕ ਔਰਤ ਨੂੰ ਪਤਾ ਹੋਣੇ ਚਾਹੀਦੇ ਹਨ। ਕੁਝ ਟਿਪਸ ਸਮਾਂ ਬਚਾਉਣਗੇ, ਕੁਝ ਟਿਪਸ ਸਮਾਂ ਸਵਾਦ ਵਧਾਉਣਗੇ ਅਤੇ ਕੁਝ ਟਿਪਸ ਤੁਹਾਨੂੰ ਬਣਾ ਦੇਣਗੇ ਕਿਚਨ ਕੁਈਨ। ਤੇ ਚਲੋ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਨੰਬਰ 1, ਸਬਜ਼ੀ ਜਲਦੀ ਉਬਾਲਣੀ ਹੈ ਤਾਂ ਇੱਕ ਚੁਟਕੀ ਨਮਕ ਪਾ ਦਿਓ ਤੇ ਢੱਕਣ ਬੰਦ ਕਰ ਦਿਓ। ਨੰਬਰ 2, ਦੁੱਧ ਫਟਣ ਤੋਂ ਬਚਾਉਣ ਵਾਸਤੇ ਉਬਾਲਣ ਦੇ ਟਾਈਮ ਉਸ ਦੇ ਵਿੱਚ ਲੱਕੜੀ ਦਾ ਚਮਚ ਪਾ ਦਿਓ ਜੀ। ਨੰਬਰ 3, ਜੇ ਅਸੀਂ ਪਿਆਜ਼ ਕੱਟਦੇ ਹਾਂ ਤਾਂ ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ, ਉਸ ਦੇ ਵਾਸਤੇ 10 ਮਿੰਟ ਪਿਆਜ਼ ਨੂੰ ਫਰਿੱਜ ਵਿੱਚ ਰੱਖ ਦਿਓ। ਉਸ ਤੋਂ ਬਾਅਦ ਪਿਆਜ਼ ਕੱਟੋ, ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਨਹੀਂ ਨਿਕਲੇਗਾ। ਨੰਬਰ 4, ਤਵਾ ਨਵਾਂ ਹੈ ਤਾਂ ਜ਼ਿਆਦਾ ਕੋਈ ਚੀਜ਼ ਸਾੜਦਾ ਹੈ ਤਾਂ ਉਸ ਦੇ ਉੱਪਰ ਥੋੜ੍ਹਾ ਜਿਹਾ ਨਮਕ ਸੇਕ ਲਵੋ ਪਹਿਲਾਂ। ਨੰਬਰ 5, ਜੇਕਰ ਤੁਸੀਂ ਆਪਣੇ ਹੱਥਾਂ ਦੇ ਲਸਣ ਦੇ ਦਾਗ ਮਿਟਾਉਣੇ ਹਨ ਤਾਂ ਸਟੀਲ ਦੇ ਬਰਤਨਾਂ ਦੀ ਜ਼ਰੂਰ ਵਰਤੋਂ ਕਰੋ। ਨੰਬਰ 6, ਸਬਜ਼ੀ ਤਰੀ ਗਾੜ੍ਹੀ ਕਰਨੀ ਹੈ ਤਾਂ ਕਾਜੂ ਜਾਂ ਭੁੰਨਿਆ ਹੋਇਆ ਪਿਆਜ਼ ਪੇਸਟ ਸਬਜ਼ੀ ਵਿੱਚ ਪਾ ਦਿਓ ਜੀ। ਨੰਬਰ 7, ਜੇਕਰ ਚੌਲ ਤੁਹਾਨੂੰ ਕੱਲੇ-ਕੱਲੇ ਚਾਹੀਦੇ ਹਨ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਦਿਓ। ਨੰਬਰ 8, ਸਬਜ਼ੀ ਬਣਾਉਣ ਦੇ ਟਾਈਮ ਇੱਕ ਬੂੰਦ ਸਿਰਕਾ ਪਾ ਦਿਓ, ਰੰਗ ਬਣਿਆ ਰਹਿੰਦਾ ਹੈ। ਨੰਬਰ 9, ਆਟੇ ਵਿੱਚ ਦੁੱਧ ਮਿਕਸ ਕਰਕੇ ਆਟੇ ਨੂੰ ਗੁੰਨੋ, ਪਰੌਂਠੇ ਸੌਫਟ ਅਤੇ ਬਹੁਤ ਟੇਸਟੀ ਬਣਦੇ ਹਨ। ਨੰਬਰ 10, ਦਾਲ ਵਿੱਚ ਘਿਓ ਦਾ ਤੜਕਾ ਲਗਾਉਣ ਦੇ ਨਾਲ ਸਵਾਦ ਦੁੱਗਣਾ ਬਣ ਜਾਂਦਾ ਹੈ। ਨੰਬਰ 11, ਫਰਿੱਜ ਵਿੱਚ ਟਮਾਟਰ ਜ਼ਿਆਦਾ ਦਿਨ ਰੱਖਣੇ ਹਨ ਤਾਂ ਟਮਾਟਰਾਂ ਦੇ ਟੰਡਲ ਥੱਲੇ ਨੂੰ ਕਰਕੇ ਰੱਖੋ ਜੀ। ਨੰਬਰ 12, ਭੋਜਨ ਨਮਕੀਨ ਹੋ ਗਿਆ ਹੈ, ਇੱਕ ਉਬਲਿਆ ਹੋਇਆ ਆਲੂ ਪਾ ਦਿਓ। ਨੰਬਰ 13, ਤੇਲ ਜ਼ਿਆਦਾ ਹੋ ਗਿਆ ਹੈ ਸਬਜ਼ੀ ਤਰੀ ਵਿੱਚ ਤਾਂ ਬਰਫ਼ ਦਾ ਟੁਕੜਾ ਪਾਓ ਜੀ, ਤੇਲ ਉੱਪਰ ਆ ਜਾਵੇਗਾ।
ਨੰਬਰ 14, ਹਰੀਆਂ ਸਬਜ਼ੀਆਂ ਉਬਾਲਣ ਦੇ ਟਾਈਮ ਥੋੜ੍ਹਾ ਨਮਕ ਅਤੇ ਬਰਫ਼ ਵਾਲਾ ਪਾਣੀ ਇਸਤੇਮਾਲ ਕਰੋ, ਰੰਗ ਨਹੀਂ ਉਤਰੇਗਾ। ਨੰਬਰ 15, ਬ੍ਰੈਡ ਵਿੱਚੋਂ ਸਮੈਲ ਆ ਰਹੀ ਹੈ ਤਾਂ ਬ੍ਰੈਡ ਨੂੰ ਸਟੋਰ ਕਰੋ ਜਾਂ ਬ੍ਰੈਡ ਕਰੰਬ ਬਣਾ ਕੇ ਰੱਖ ਲਵੋ। ਨੰਬਰ 16, ਸੂਪ ਵਿੱਚ ਸਵਾਦ ਵਧਾਉਣ ਵਾਸਤੇ ਟੋਟ ਸਟੈਂਡ ਮਸਾਲੇ ਪਾਓ। ਨੰਬਰ 17, ਇਡਲੀ ਸੌਫਟ ਬਣਾਉਣੀ ਹੈ ਤਾਂ ਬੈਟਰ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾਓ ਜੀ। ਨੰਬਰ 18, ਛਾਂਚ ਨੂੰ ਲੰਮਾ ਚਲਾਉਣਾ ਹੈ ਤਾਂ ਉਸ ਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾਓ ਅਤੇ ਚੰਗੀ ਤਰ੍ਹਾਂ ਫੈਂਟ ਲਵੋ ਜੀ। ਨੰਬਰ 19, ਮਿਕਸੀ ਵਿੱਚ ਗਿੱਲਾ ਮਸਾਲਾ ਨਹੀਂ ਘੁੰਮ ਰਿਹਾ ਹੈ ਤਾਂ ਥੋੜ੍ਹਾ ਤੇਲ ਪਾਓ, ਜਲਦੀ ਘੁੰਮਣਾ ਸ਼ੁਰੂ ਹੋ ਜਾਵੇਗਾ। ਨੰਬਰ 20, ਨੋਨ ਸਟਿਕ ਬਰਤਨ ਦੀ ਲਾਈਫ ਵਧਾਉਣੀ ਹੈ ਤਾਂ ਲੱਕੜੀ ਦੇ ਚਮਚਿਆਂ ਦੇ ਨਾਲ ਚਲਾਓ ਜੀ। ਨੰਬਰ 19, ਟਮਾਟਰ ਦੀ ਪਿਊਰੀ ਨੂੰ ਨਮਕ ਪਹਿਲੇ ਨਾ ਲਾਓ ਜੀ, ਜਲਦੀ ਖਰਾਬ ਹੁੰਦੀ ਹੈ। ਨੰਬਰ 22, ਪਕੌੜੇ ਕਰਾਰੇ ਚਾਹੀਦੇ ਹਨ ਤਾਂ ਵੇਸਣ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਮਿਕਸ ਕਰੋ ਜੀ। ਨੰਬਰ 23, ਚਾਹ ਤੇਜ਼ ਚਾਹੀਦੀ ਹੈ, ਪਹਿਲਾਂ ਪਾਣੀ ਵਿੱਚ ਪੱਤੀ ਨੂੰ ਚੰਗੀ ਤਰ੍ਹਾਂ ਉਬਾਲੋ, ਫਿਰ ਉਸ ਦੇ ਵਿੱਚ ਦੁੱਧ ਪਾਓ ਜੀ। ਨੰਬਰ 24, ਸਬਜ਼ੀ ਸੜ ਜਾਂਦੀ ਹੈ ਤਾਂ ਉੱਪਰ ਬ੍ਰੈਡ ਸਲਾਈਜ਼ ਰੱਖੋ, ਸੜਨ ਦੀ ਸੁਗੰਧ ਸੁੰਘ ਲਵੇਗਾ। ਨੰਬਰ 25, ਫਰਿੱਜ ਵਿੱਚ ਜਲਦੀ ਕੇਲੇ ਕਾਲੇ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਪਲਾਸਟਿਕ ਵਿੱਚ ਪਾ ਕੇ ਰੱਖੋ ਜੀ। ਨੰਬਰ 26, ਨਿੰਬੂ ਜ਼ਿਆਦਾ ਅਸਰਦਾਰ ਚਾਹੀਦੇ ਹਨ ਤਾਂ ਗਰਮ ਪਾਣੀ ਵਿੱਚ ਡਬੋ ਕੇ ਰੱਖੋ ਜੀ। ਨੰਬਰ 27, ਬਰਫ਼ ਜਲਦੀ ਅਜਮਾਉਣੀ ਹੈ ਤਾਂ ਪਾਣੀ ਵਿੱਚ ਨਮਕ ਮਿਕਸ ਕਰੋ ਜੀ। ਨੰਬਰ 28, ਫਰਿੱਜ ਵਿੱਚ ਕਨਫਲੋਰ ਰੱਖੋ, ਗਰਮੀ ਵਿੱਚ ਗੁਠਲੀਆਂ ਨਹੀਂ ਬਣਨਗੀਆਂ। ਨੰਬਰ 29, ਵੇਸਣ ਵਿੱਚ ਹਲਦੀ ਪਾਉਣ ਤੋਂ ਪਹਿਲਾਂ ਭੁੰਨ ਲਵੋ, ਕੱਚਾ ਸਵਾਦ ਨਹੀਂ ਆਵੇਗਾ। ਨੰਬਰ 30, ਦੁੱਧ ਉਬਾਲਣ ਤੋਂ ਬਾਅਦ ਹੀ ਵਿੱਚ ਖੰਡ ਪਾਓ, ਨਹੀਂ ਤਾਂ ਥੱਲੇ ਲੱਗ ਜਾਵੇਗਾ। ਨੰਬਰ 31, ਸਨੈਕਸ ਫਰਾਈ ਕਰਨ ਦੇ ਟਾਈਮ ਗੈਸ ਨੂੰ ਨਾਰਮਲ ਰੱਖੋ, ਜ਼ਿਆਦਾ ਸਵਾਦ ਬਣੇਗਾ। ਨੰਬਰ 32, ਬ੍ਰੈਡ ਰੋਲ ਬਣਾਉਣ ਦੇ ਟਾਈਮ ਕਿਨਾਰਿਆਂ ਨੂੰ ਗਿੱਲਾ ਕਰ ਲਵੋ, ਬ੍ਰੈਡ ਬਹੁਤ ਵਧੀਆ ਬਣਨਗੇ। ਨੰਬਰ 33, ਮਿਕਸੀ ਦੇ ਢੱਕਣ ਉੱਤੇ ਪਾਣੀ ਲੱਗੇ ਉੱਪਰ ਪਲੇਟ ਰੱਖ ਕੇ ਚਲਾਓ, ਨਹੀਂ ਡਿੱਗੇਗਾ।
ਨੰਬਰ 34, ਉਬਲੇ ਆਂਡੇ ਛਿੱਲਣ ਦੇ ਟਾਈਮ ਕੱਟ ਕੇ ਪਾਣੀ ਵਿੱਚ ਪਾ ਦਿਓ, ਆਸਾਨੀ ਨਾਲ ਆਂਡੇ ਛਿੱਲ ਹੋ ਜਾਣਗੇ। ਨੰਬਰ 35, ਸਬਜ਼ੀ ਬਣਾਉਣ ਦੇ ਟਾਈਮ ਢੱਕਣ ਥੋੜ੍ਹਾ ਖੁੱਲ੍ਹਾ ਰੱਖੋ, ਭਾਫ ਬਾਹਰ ਨਿਕਲੇਗੀ ਅਤੇ ਟੇਸਟ ਹੋਰ ਵੱਧ ਜਾਵੇਗਾ। ਨੰਬਰ 36, ਅਚਾਰ ਨੂੰ ਲੰਮੇ ਟਾਈਮ ਤੱਕ ਚਲਾਉਣਾ ਹੈ ਤਾਂ ਉਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਰ੍ਹੋਂ ਦਾ ਤੇਲ ਪਾਓ। ਨੰਬਰ 37, ਫਰਿੱਜ ਵਿੱਚ ਪਿਆਜ਼ ਨਾ ਰੱਖੋ, ਨਰਮ ਅਤੇ ਗਿੱਲੇ ਹੋ ਜਾਂਦੇ ਹਨ। ਨੰਬਰ 38, ਕੜ੍ਹੀ ਪੱਤੇ ਨੂੰ ਸਟੋਰ ਕਰਨਾ ਹੈ ਤਾਂ ਅਖਬਾਰ ਨਾਲ ਲਪੇਟ ਕੇ ਫਰਿੱਜ ਵਿੱਚ ਰੱਖੋ ਜੀ। ਨੰਬਰ 39, ਪਨੀਰ ਸੌਫਟ ਚਾਹੀਦਾ ਹੈ ਤਾਂ ਗਰਮ ਪਾਣੀ ਵਿੱਚ ਥੋੜ੍ਹੀ ਦੇਰ ਰੱਖ ਦਿਓ। ਨੰਬਰ 40, ਖੰਡ ਨੂੰ ਜਲਦੀ ਘੋਲਣਾ ਹੈ ਤਾਂ ਮਿਕਸੀ ਵਿੱਚ ਗ੍ਰੈਂਡ ਕਰ ਲਵੋ, ਪਾਊਡਰ ਬਣ ਜਾਵੇਗਾ। ਨੰਬਰ 41, ਸਬਜ਼ੀ ਦੀ ਤਰੀ ਨਾ ਸੜੇ ਤਾਂ ਆਪਾਂ ਨੂੰ ਭਾਰੀ ਤਲ ਵਾਲਾ ਬਰਤਨ ਯੂਜ਼ ਕਰਨਾ ਚਾਹੀਦਾ ਹੈ। ਨੰਬਰ 42, ਫਰਿੱਜ ਵਿੱਚੋਂ ਸਮੈਲ ਆਉਂਦੀ ਹੈ ਤਾਂ ਕੌਫੀ ਪਾਊਡਰ ਜਾਂ ਬੇਕਿੰਗ ਸੋਡਾ ਫਰਿੱਜ ਵਿੱਚ ਰੱਖੋ। ਨੰਬਰ 43, ਸਰਦੀਆਂ ਦੇ ਵਿੱਚ ਆਟਾ ਜਲਦੀ ਸੁੱਕਦਾ ਹੈ ਤਾਂ ਉਸ ਦੇ ਵਿੱਚ ਥੋੜ੍ਹਾ ਦੁੱਧ ਮਿਲਾ ਕੇ ਢੱਕ ਕੇ ਰੱਖ ਦਿਓ ਜੀ। ਨੰਬਰ 44, ਮਿਕਸ ਸਬਜ਼ੀ ਬਣਾਉਣ ਦੇ ਟਾਈਮ ਹਰ ਸਬਜ਼ੀ ਦਾ ਟਾਈਮ ਅਲੱਗ-ਅਲੱਗ ਰੱਖੋ, ਸਭ ਬਰਾਬਰ ਟਾਈਮ ਵਿੱਚ ਬਣ ਜਾਣਗੀਆਂ। ਨੰਬਰ 45, ਬ੍ਰੈਡ ਦੇ ਨਾਲ ਪਨੀਰ ਰਗੜੋ, ਬੱਚਿਆਂ ਨੂੰ ਨਵੀਂ ਡਿਸ਼ ਪਸੰਦ ਆਵੇਗੀ। ਨੰਬਰ 46, ਬਿਰਿਆਨੀ ਬਣਾਉਣ ਦੇ ਟਾਈਮ ਪੱਕੀਆਂ ਸਬਜ਼ੀਆਂ ਨੂੰ ਚੰਗੇ ਤਰੀਕੇ ਨਾਲ ਮੈਸ਼ ਕਰੋ, ਟੈਕਸਚਰ ਵਧੀਆ ਆਵੇਗਾ। ਨੰਬਰ 47, ਆਲੂ ਟਿੱਕੀ ਨੂੰ ਬ੍ਰੈਡ ਕੰਬੋ ਵਿੱਚ ਮਿਲਾ ਦਈਏ ਤਾਂ ਉਹ ਕਦੇ ਨਹੀਂ ਟੁੱਟੇਗਾ। ਨੰਬਰ 48, ਟਮਾਟਰ ਸੌਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਕਸ ਕਰੋ, ਟੇਸਟ ਬਿਲਕੁਲ ਪਾਰੋ ਜੈਸਾ ਹੁੰਦਾ ਹੈ। ਨੰਬਰ 49, ਸਬਜ਼ੀ ਵਿੱਚ ਗਰਮ ਮਸਾਲਾ ਲਾਸਟ ਵਿੱਚ ਪਾਉਣਾ ਹੈ, ਖੁਸ਼ਬੂ ਬਣੀ ਰਹਿੰਦੀ ਹੈ। ਨੰਬਰ 50, ਭੋਜਨ ਸਿਰਫ ਪੇਟ ਨਹੀਂ ਹੈ, ਦਿਲ ਅਤੇ ਦਿਮਾਗ ਵੀ ਕੰਮ ਹੈ ਤੇ ਸਾਨੂੰ ਪਿਆਰ ਨਾਲ ਬਣਾਉਣਾ ਚਾਹੀਦਾ ਹੈ। ਨੰਬਰ 51, ਸਟੀਲ ਦੇ ਬਰਤਨਾਂ ਦੀ ਚਮਕ ਲਿਆਉਣ ਵਾਸਤੇ ਨਿੰਬੂ ਅਤੇ ਨਮਕ ਰਗੜੋ ਜੀ।
ਨੰਬਰ 52, ਗੈਸ ਚੁੱਲ੍ਹਾ ਰੋਜ਼ ਨਿੰਬੂ ਅਤੇ ਬੇਕਿੰਗ ਸੋਡੇ ਦੇ ਨਾਲ ਸਫਾਈ ਕਰੋ, ਚਮਕਦਾ ਰਹੇਗਾ। ਨੰਬਰ 53, ਜੇਕਰ ਆਪਣਾ ਬਰਤਨ ਸੜ ਜਾਂਦਾ ਹੈ ਤਾਂ ਬੇਕਿੰਗ ਸੋਡਾ ਅਤੇ ਪਾਣੀ ਵਿੱਚ ਸਾਰੀ ਰਾਤ ਭਿੱਜਾ ਰਹਿਣ ਦਿਓ ਤਾਂ ਸਵੇਰ ਟਾਈਮ ਸਾਫ਼ ਹੋ ਜਾਂਦਾ ਹੈ। ਨੰਬਰ 54, ਵੇਲਣਾ ਅਤੇ ਚਕਲਾ ਧੋਣ ਤੋਂ ਬਾਅਦ ਸਿੱਧਾ ਧੁੱਪ ਵਿੱਚ ਰੱਖੋ, ਸਿਉਂਕ ਨਹੀਂ ਲੱਗੇਗੀ। ਨੰਬਰ 55, ਫਰਿੱਜ ਵਿੱਚੋਂ ਸਮੈਲ ਹਟਾਉਣ ਦੇ ਵਾਸਤੇ 1 ਕੱਪ ਬੇਕਿੰਗ ਸੋਡਾ ਫਰਿੱਜ ਵਿੱਚ ਰੱਖੋ। ਨੰਬਰ 56, ਕਟਿੰਗ ਬੋਰਡ ਤੇ ਨਮਕ ਅਤੇ ਨਿੰਬੂ ਰਗੜੋ, ਦਾਗ ਵੀ ਹਟ ਜਾਣਗੇ ਅਤੇ ਗੰਦਗੀ ਦੂਰ ਹੋ ਜਾਵੇਗੀ। ਨੰਬਰ 57, ਸਿੰਕ ਵਿੱਚ ਗਰਮ ਪਾਣੀ ਦੇ ਵਿੱਚ ਡਿਸ਼ ਵਾਸ਼ ਅਤੇ ਬੇਕਿੰਗ ਸੋਡਾ ਪਾਓ, ਬਹੁਤ ਵਧੀਆ ਸਫਾਈ ਹੋ ਜਾਵੇਗੀ। ਨੰਬਰ 58, ਮਿਕਸੀ ਦੇ ਬਲੇਡ ਵਿੱਚ ਜੰਗ ਲੱਗ ਗਈ ਹੈ ਤਾਂ ਨਿੰਬੂ ਰਗੜੋ। ਨੰਬਰ 59, ਫਰਸ਼ ਦੀ ਚਿਕਨਾਹਟ ਮਿਟਾਉਣ ਦੇ ਲਈ ਸਿਰਕਾ ਅਤੇ ਗਰਮ ਪਾਣੀ ਦੇ ਨਾਲ ਪੋਚਾ ਲਗਾਓ ਜੀ। ਨੰਬਰ 60, ਫਰਿੱਜ ਦੇ ਗਾਸਕੇਟ ਨੂੰ ਹਰ ਹਫ਼ਤੇ ਸਾਬਣ ਨਾਲ ਸਾਫ਼ ਕਰੋ, ਗੰਦਗੀ ਤੋਂ ਬਚਿਆ ਰਹੇਗਾ। ਨੰਬਰ 61, ਕੌਲੀ ਵਿੱਚ ਰੱਖਿਆ ਦਹੀਂ ਜਲਦੀ ਜੰਮ ਜਾਵੇਗਾ, ਉਸ ਦੇ ਵਿੱਚ ਥੋੜ੍ਹਾ ਪੁਰਾਣਾ ਦਹੀਂ ਪਾ ਦਿਓ ਜੀ। ਨੰਬਰ 62, ਸਲਾਦ ਵਿੱਚ ਨਿੰਬੂ ਪਾਉਣ ਦੇ ਨਾਲ ਸਬਜ਼ੀ ਕਾਲੀ ਨਹੀਂ ਹੁੰਦੀ। ਨੰਬਰ 63, ਸਬਜ਼ੀ ਵਿੱਚ ਮਿੱਠਾਪਨ ਲਿਆਉਣਾ ਹੈ ਤਾਂ 1 ਚਮਚ ਸ਼ੱਕਰ ਪਾ ਦਿਓ, ਬੈਲੈਂਸ ਟੇਸਟ ਬਣ ਜਾਵੇਗਾ। ਨੰਬਰ 64, ਰੋਟੀ ਵੇਲਣ ਦੇ ਟਾਈਮ ਵੇਲਣੇ ਨਾਲ ਚੰਬੜ ਰਹੀ ਹੈ ਤਾਂ ਸੁੱਕਾ ਆਟਾ ਘੱਟ ਪਾਓ ਜੀ। ਨੰਬਰ 65, ਆਂਡਿਆਂ ਨੂੰ ਉਬਾਲਣ ਦੇ ਟਾਈਮ ਥੋੜ੍ਹਾ ਨਮਕ ਪਾਣੀ ਵਿੱਚ ਪਾ ਦਿਓ, ਆਂਡਿਆਂ ਨੂੰ ਦਰਾੜ ਨਹੀਂ ਆਵੇਗੀ। ਨੰਬਰ 66, ਦੋਖਲਾ ਸਪੰਜੀ ਚਾਹੀਦੀ ਹੈ ਤਾਂ ਬੈਟਰ ਦੇ ਵਿੱਚ ਥੋੜ੍ਹਾ ਜਿਹਾ ਈਨੋ ਪਾ ਦਿਓ। ਨੰਬਰ 67, ਰਸੋਈ ਦੀ ਸਲੈਬ ਤੇ ਬਰਫ਼ ਦੀ ਟਰੇ ਨਾ ਰੱਖੋ, ਬਰਫ਼ ਪਿਘਲ ਜਾਵੇਗੀ ਅਤੇ ਗਿੱਲਾ ਹੋ ਜਾਵੇਗਾ। ਨੰਬਰ 68, ਬੱਚਾ ਭੋਜਨ ਨਹੀਂ ਖਾ ਰਿਹਾ, ਛੋਟੇ-ਛੋਟੇ ਰੰਗ ਬਰੰਗੇ ਬਰਤਨ ਲਿਆ ਕੇ ਉਸ ਵਿੱਚ ਭੋਜਨ ਪਾ ਕੇ ਖਵਾਓ।
ਨੰਬਰ 69, ਪਨੀਰ ਟਿੱਕਾ ਬਣਾਉਣ ਤੋਂ ਪਹਿਲਾਂ ਪਨੀਰ ਨੂੰ ਸੁਕਾ ਲਵੋ, ਪਨੀਰ ਬਾਹਰ ਨਹੀਂ ਆਵੇਗਾ। ਨੰਬਰ 70, ਪਾਸਤੇ ਨੂੰ ਉਬਾਲਣ ਤੋਂ ਬਾਅਦ ਠੰਡੇ ਪਾਣੀ ਨਾਲ ਧੋ ਲਵੋ, ਕਦੇ ਵੀ ਚਿਪਕੇਗਾ ਨਹੀਂ। ਨੰਬਰ 71, ਬਰਤਨ ਸਾਫ਼ ਕਰਨ ਦੇ ਟਾਈਮ ਹੱਥਾਂ ਵਿੱਚ ਦਸਤਾਨੇ ਪਾ ਲਓ, ਹੱਥ ਆਪਣੇ ਕਦੇ ਖਰਾਬ ਨਹੀਂ ਹੋਣਗੇ। ਨੰਬਰ 72, ਖਾਣਾ ਬਣਾਉਣ ਦੇ ਸਮੇਂ ਪਿਆਰ ਬਹੁਤ ਜ਼ਰੂਰੀ ਹੈ, ਲੇਕਿਨ ਤਕਨੀਕ ਸਵਾਦ ਨੂੰ ਪਰਫੈਕਟ ਬਣਾ ਦਿੰਦੀ ਹੈ। ਇਹ ਨੇ 72 ਵਧੀਆ tips ਜੋ ਤੁਹਾਡੀ ਰਸੋਈ ਵਿੱਚ ਮਿਲ ਜਾਣਗੇ ਅਤੇ ਕਮਾਲ ਕਰ ਦੇਣਗੇ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਹੋਰ ਵੀ ਲੋਕਾਂ ਤੱਕ ਸ਼ੇਅਰ ਕਰੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਾਡੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।